ਸਾਰੀ ਸੰਗਤ ਨੂੰ ਜੈ ਪੀਰਾਂ ਦੀ। ਤੁਹਾਡਾ ਸਭ ਦਾ ਸਾਡੇ ਚੈਨਲ Baba Haider Sheikh ਸੱਤ ਸੌ ਛਿਆਸੀ ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਕੋਈ ਗੁਰੂ ਬਾਰੇ ਜਾਣਕਾਰੀ ਜਾਂ ਮੁਰਸ਼ਿਦ ਬਾਰੇ ਜਾਣਕਾਰੀ, ਜੋ ਕਿ ਗੁਰੂ ਬਣਾਉਣ ਤੋਂ ਜਾਂ ਮੁਰਸ਼ਿਦ ਬਣਾਉਣ ਤੋਂ ਪਹਿਲਾਂ ਸਾਨੂੰ ਇੱਕ ਗੁਰੂ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਵੇਖਣੀਆਂ ਚਾਹੀਦੀਆਂ ਜਾਂ ਕਿਹੜੀਆਂ-ਕਿਹੜੀਆਂ ਗੱਲਾਂ ਤੇ ਗੌਰ ਕਰਨੀ ਚਾਹੀਦੀ ਹੈ, ਤੇ ਉਹਨਾਂ ਗੱਲਾਂ ਤੋਂ ਬਾਅਦ ਵੇਖੋ ਵੀ ਜੇ ਉਹ ਗੱਲਾਂ ਕਿਸੇ ਫੱਕਰ ਫਕੀਰ 'ਚ ਹੈ ਤਾਂ ਫਿਰ ਆਪਣਾ ਕੋਈ ਗੁਰੂ ਬਣਾਓ ਜਾਂ ਮੁਰਸ਼ਿਦ ਬਣਾਓ। ਕਿਉਂਕਿ ਗੁਰੂ ਹੁੰਦਾ ਜਿਹੜਾ, ਇਹਦੇ ਨਾਲ ਇੱਕ ਪਿਓ ਤੋਂ ਵੀ ਵੱਧ ਕੇ ਨਾਤਾ ਹੁੰਦਾ, ਤੇ ਨਾ ਹੀ ਕੋਈ ਗੁਰੂ ਰੋਜ਼-ਰੋਜ਼ ਬਣਾਏ ਜਾਂਦੇ ਆ। ਪਰ ਜਦੋਂ ਕਿਸੇ ਬੰਦੇ ਦਾ ਬਹੁਤ ਲੰਬੇ ਸਮੇਂ ਤੱਕ ਕਿਸੇ ਗੁਰੂ ਨਾਲ ਰਿਸ਼ਤਾ ਚੱਲਦਾ ਹੈ, ਜਾਂ ਉਹਦਾ ਸਮਾਂ ਟੱਪੀ ਜਾਂਦਾ ਹੈ, ਜਾਂ ਉਹਦੀ ਮਿਹਨਤ ਟੱਪੀ ਜਾਂਦੀ ਹੈ, ਜਾਂ ਉਹਦਾ ਕੋਈ ਪੈਸਾ ਵੀ ਲੱਗ ਜਾਂਦਾ ਹੈ, ਤੇ ਅਖੀਰ ਦੇ ਵਿੱਚ ਉਹਨੂੰ ਪਛਤਾਵਾ ਹੀ ਮਿਲਦਾ ਹੈ। ਇਹੋ ਜਿਹੇ ਬੰਦੇ ਨੂੰ ਕੋਈ ਗੁਰੂ ਬਦਲਣਾ ਵੀ ਪੈ ਜਾਂਦਾ ਹੈ। ਆਪਾਂ ਉਹਨਾਂ ਨੂੰ ਵੀ ਮਾੜਾ ਨਹੀਂ ਆਂਹਦੇ ਜਿਨ੍ਹਾਂ ਨੇ ਕੋਈ ਗੁਰੂ ਬਦਲੇ ਹੈ ਜਾਂ ਬਦਲਣ ਦੀ ਚਾਹਵਾਨ 'ਚ ਹੈ, ਜਾਂ ਕੋਈ ਦੋ ਤਿੰਨ ਬੰਦਿਆਂ ਕੋਲੇ ਜਾ ਆਏ ਜਾਂ ਉਹਨਾਂ ਨੂੰ ਕੋਈ ਨਹੀਂ ਫਲ ਮਿਲਿਆ ਉਸ ਚੀਜ਼ ਦਾ। ਸੋ ਆਪਾਂ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਤੁਹਾਨੂੰ ਦੱਸ ਦਈਏ ਵੀ ਕਿਸੇ ਨੂੰ ਗੁਰੂ ਬਣਾਉਣ ਤੋਂ ਪਹਿਲਾਂ, ਮੁਰਸ਼ਿਦ ਬਣਾਉਣ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਗੱਲਾਂ ਆਪਾਂ ਨੂੰ ਵੇਖਣੀਆਂ ਚਾਹੀਦੀਆਂ। ਕਿਉਂਕਿ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਪੰਜ ਦਸ ਮਿੰਟ ਲੰਬੀ ਜ਼ਰੂਰ ਹੋ ਸਕਦੀ ਹੈ, ਪਰ ਇਹਦੇ ਵਿੱਚ ਤੁਹਾਨੂੰ ਜ਼ਿੰਦਗੀ ਭਰ ਕੰਮ ਆਉਣ ਵਾਲੀ ਗੱਲ ਮੈਂ ਤੁਹਾਨੂੰ ਦੱਸੂੰਗਾ, ਜਿੰਨਾ ਕੁ ਮੇਰਾ ਤਜਰਬਾ ਹੈ, ਜਿੰਨਾ ਕੁ ਮੈਂ ਜਾਣਦਾ। ਤਾਂ ਦੇਖੋ, ਜੋ ਬੰਦਾ ਇਲਮ ਦੇ ਵਿੱਚ ਕੋਈ ਭਟਕਿਆ ਹੋਇਆ ਜਾਂ ਗੱਦੀ ਦੇ ਰਸਤੇ ਤੋਂ ਭਟਕਿਆ ਹੋਇਆ, ਜਾਂ ਜਿਹਦੇ ਦੁੱਖ ਤਕਲੀਫਾਂ ਕਿਸੇ ਪਾਸਿਓਂ ਸਾਹ ਹੀ ਨਹੀਂ ਲੈਣ ਦਿੰਦੀਆਂ, ਤੇ ਉਸ ਬੰਦੇ ਨੂੰ ਕਿਸੇ ਨਾ ਕਿਸੇ ਦੀ ਬਾਂਹ ਫੜਨੀ ਪੈਂਦੀ ਹੈ ਜਾਂ ਕਿਸੇ ਨਾ ਕਿਸੇ ਫੱਕਰ ਫਕੀਰ ਕੋਲੇ ਜਾਣਾ ਪੈਂਦਾ ਆਪਦੇ ਹੱਲ ਵਾਸਤੇ ਜਾਂ ਆਪਦੇ ਕੰਮ ਵਾਸਤੇ, ਜਿਨ੍ਹਾਂ ਦੇ ਕੋਈ ਮੇਰੇ ਵੀਰ ਭਰਾ ਦੇ ਗੱਦੀ ਹੈ। ਕਿਉਂਕਿ ਪਿਛਲੀ ਜਿਹੜੀ ਮੈਂ ਵੀਡੀਓ ਬਣਾਈ ਸੀ ਨਾ ਬਾਬੇ ਹੈਦਰ ਸ਼ੇਖ ਦੀ ਸਾਧਨਾ ਤੇ, ਉਹਦੇ ਵਿੱਚ ਬਹੁਤ ਬੰਦਿਆਂ ਦੇ ਕਮੈਂਟ ਮੈਨੂੰ ਸੁਣਨ ਨੂੰ ਮਿਲੇ ਵੀ ਬਾਬਾ ਸਾਨੂੰ ਤਾਂ ਸਾਡੇ ਗੁਰੂ ਨੇ ਕੋਈ ਕਲਾਮ ਜਾਂ ਕੋਈ ਪਾਠ ਸਾਨੂੰ ਦੱਸਿਆ ਹੀ ਨਹੀਂ, ਅਸੀਂ ਕਰੀਏ ਕੀ। ਤੇ ਫਿਰ ਉਹ ਮੈਂ ਮੰਤਰ ਡਿਸਕ੍ਰਿਪਸ਼ਨ ਦੇ ਵਿੱਚ ਪਾਇਆ ਸੀ, ਬਹੁਤ ਜ਼ਿਆਦਾ ਕਮੈਂਟ ਪੜ੍ਹ ਕੇ ਉਹ ਹਜੇ ਉਹਦੇ ਵਿੱਚ ਹੀ ਪਿਆ। ਸੋ ਗੱਲ ਦੱਸਦਿਆਂ ਵੀ ਕਿਹੜੀਆਂ ਨਿਸ਼ਾਨੀਆਂ, ਕੁਛ ਕੁ ਗੱਲਾਂ ਵੇਖ ਕੇ ਆਪਦਾ ਗੁਰੂ ਪੀਰ ਬਣਾਓ। ਸਭ ਤੋਂ ਪਹਿਲਾਂ ਤਾਂ ਜੋ ਗੁਰੂ ਹੋਊਗਾ ਨਾ, ਜੋ ਕੋਈ ਫੱਕਰ ਫਕੀਰ ਹੋਊਗਾ, ਉਹ ਆਪਾਂ ਨੂੰ ਕਦੇ ਆਪਦੇ ਮੂੰਹੋਂ ਨਹੀਂ ਆਖੂਗਾ ਵੀ ਤੂੰ ਮੇਰੇ ਲੜ ਲੱਗ ਜਾ ਜਾਂ ਮੇਰੇ ਕੋਲੇ ਆਉਣ ਲੱਗ ਜਾ।
ਜਾਂ ਮੈਂ ਤੇਰੀ ਉਹ ਚੜ੍ਹਾਈ ਕਰਾ ਦੂੰ ਜਾਂ ਐਂ ਕਰਾ ਦੂੰ। ਨਹੀਂ, ਜੋ ਅਸਲ ਫਕੀਰ ਹੋਊਗਾ, ਜਿਵੇਂ ਤੁਸੀਂ ਕੋਈ ਫੱਕਰ ਫਕੀਰ ਕੋਲੇ ਪਹੁੰਚ ਗਏ, ਤੁਹਾਡੀ ਕੋਈ ਗੱਲਬਾਤ ਸਹੀ ਲੱਗੀ, ਤੁਸੀਂ ਅਗਲੇ ਮੂਹਰੇ ਕੋਈ ਫਰਿਆਦ ਕਰੀ ਵੀ ਬਾਬਾ ਜੀ ਮੈਂ ਤੁਹਾਡਾ ਸ਼ਾਗਿਰਦ ਪੈਣਾ ਜਾਂ ਗੁਰੂ ਬਣਾਉਣਾ, ਤਾਂ ਜੋ ਫੱਕਰ ਫਕੀਰ ਅਸਲ ਹੋਊਗਾ ਨਾ, ਉਹ ਛੇਤੀ ਕਿਤੇ ਆਪਾਂ ਨੂੰ ਹਾਂ ਨਹੀਂ ਭਰੂਗਾ ਚੇਲਾ ਬਣਾਉਣ ਵਾਸਤੇ। ਕਿਉਂਕਿ ਪਹਿਲਾਂ ਵਾਲੇ ਤੁਸੀਂ ਬਾਬੇ ਵੇਖੇ ਹੋਣੇ ਜਾਂ ਗੱਲਾਂ ਸੁਣੀਆਂ ਹੋਣੀਆਂ ਵੀ ਉਹ ਬਾਰਾਂ ਬਾਰਾਂ ਸਾਲ, ਪੰਦਰਾਂ ਪੰਦਰਾਂ ਸਾਲ ਛੇਤੀ ਕਿਤੇ ਚੇਲੇ ਦੇ ਸਿਰ 'ਤੇ ਹੱਥ ਨਹੀਂ ਧਰਦੇ ਸੀ, ਕਿਉਂਕਿ ਉਹ ਬੰਦੇ ਨੂੰ ਵੇਂਹਦੇ ਸੀ। ਅਤੇ ਜੇ ਉਹ ਹੱਥ ਧਰ ਦਿੰਦੇ ਸੀ ਤਾਂ ਉਹ ਪੰਦਰਾਂ ਸਾਲਾਂ ਦੀ ਕਮੀ ਪੰਦਰਾਂ ਮਹੀਨਿਆਂ ਦੇ ਵਿੱਚ ਹੀ ਪੂਰੀ ਕਰ ਦਿੰਦੇ ਸੀ। ਇੰਨੀ ਇੰਨੀ ਉਹ ਫੱਕਰ ਫਕੀਰਾਂ ਦੀ ਕਮਾਈ ਸੀ। ਅੱਜ ਦਾ ਜੋ ਟਾਈਮ ਹੈ ਨਾ, ਅੱਜ ਦੇ ਟਾਈਮ 'ਚ ਹਰ ਥਾਂ 'ਤੇ ਤੁਸੀਂ ਸੋਸ਼ਲ ਮੀਡੀਆ 'ਤੇ ਵੇਖ ਲਿਓ, ਹਰ ਬੰਦੇ ਨੇ ਆਪਦੇ ਨੰਬਰ ਪਾਏ ਹੋਏ ਆ, ਹਰ ਬੰਦੇ ਨੇ ਆਪਦੀਆਂ ਕਲਿੱਪਾਂ ਗੱਦੀ ਦੀਆਂ, ਪੌਣਾਂ ਦੀਆਂ, ਦੀਵਾਨਾਂ ਦੀਆਂ ਬਣਾ ਬਣਾ ਕੇ ਪਾਈ ਜਾਂਦੇ ਆ, ਕਿਉਂਕਿ ਉਹਨਾਂ ਦਾ ਮਤਲਬ ਹੁੰਦਾ ਇੱਕ ਇਕੱਠ ਕਰਨ ਦਾ। ਆਪਾਂ ਸਾਰਿਆਂ ਨੂੰ ਮਾੜਾ ਨਹੀਂ ਆਂਹਦੇ, ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ, ਸਾਰੇ ਅਸਲੀ ਵੀ ਨਹੀਂ ਹੁੰਦੇ ਅਤੇ ਸਾਰੇ ਨਕਲੀ ਵੀ ਨਹੀਂ ਹੁੰਦੇ, ਗੱਲਾਂ ਦੋਵੇਂ ਹੀ ਆ। ਅਤੇ ਬਾਬੇ ਦੇ ਆਪਦੇ ਨੰਬਰ ਪਾਏ ਹੁੰਦੇ ਆ। ਮੇਰੀ ਆ ਚੈਨਲ ਦੇ ਉੱਤੇ ਤੀਜੀ ਚੌਥੀ ਵੀਡੀਓ ਹੈ, ਮੈਥੋਂ ਕਮੈਂਟਾਂ ਦੇ ਵਿੱਚ ਵੀ ਬਹੁਤ ਸੰਗਤ ਨੇ ਨੰਬਰ ਮੰਗੇ ਆ ਅਤੇ ਮੈਂ ਨੰਬਰ ਤਾਂ ਵੀ ਨਹੀਂ ਪਾਏ ਗੇ, ਕਿਉਂਕਿ ਆਪਣਾ ਵੀਰ ਉਹ ਕੋਈ ਮਕਸਦ ਨਹੀਂ ਗਾ ਵੀ ਆਪਾਂ ਕੋਈ ਚਾਰ ਬੰਦੇ ਜੋੜਨੇ ਆ ਜਾਂ ਆਪਾਂ ਫੋਨਾਂ 'ਤੇ ਲੋਕਾਂ ਨੂੰ ਗੁੰਮਰਾਹ ਕਰਕੇ ਕੋਈ ਆਪਦੀ ਕਮਾਈ ਕਰ ਲਈਏ। ਨਹੀਂ, ਜੇ ਪੀਰ ਦੇਊਗਾ ਤਾਂ ਹੀ ਦੇ ਦੂਗਾ। ਕੋਈ ਨੈੱਟ 'ਤੇ ਨੰਬਰ ਪਾਉਣੇ ਵੀ ਪੈਂਦੇ ਆ, ਫਿਰ ਲੋਕ ਵੈਸੇ ਫਿਰ ਕਮੈਂਟ ਕਰੀ ਵੀ ਜਾਂਦੇ ਆ। ਤਾਂ ਮੈਂ ਪਹਿਲਾਂ ਵੀ ਗੱਲ ਦੱਸੀ ਵੀ ਮੈਂ ਇਹ ਗੱਲਾਂ ਸਾਰਿਆਂ ਵਾਸਤੇ ਨਹੀਂ ਆਂਹਦਾ। ਜੋ ਆਪਦੇ ਗੁਰੂ ਪੀਰ ਨੂੰ ਸੱਚੀ ਨੀਤ ਨਾਲ ਮੰਨਦੇ ਆ, ਜਿਨ੍ਹਾਂ ਦਾ ਮਕਸਦ ਹੈ ਇਸ ਲਾਈਨ 'ਚ ਪੈ ਕੇ ਕਿਸੇ ਦਾ ਭਲਾ ਕਰਨਾ ਜਾਂ ਕਿਸੇ ਨੂੰ ਪਾਰ ਲਾਉਣਾ, ਉਹਨਾਂ ਦੀ ਗੱਲ ਇੱਕ ਅਲੱਗ ਹੈ। ਅਤੇ ਜਿਨ੍ਹਾਂ ਨੇ ਆਪ ਹੀ ਨਹੀਂ ਕੁਛ ਪੂਰਾ ਸੂਰਾ ਸਿੱਖਿਆ ਹੋਊਗਾ ਕਿ ਕਿਸੇ ਨੂੰ ਸਿਖਾ ਦੇਣਗੇ। ਤਾਂ ਜੋ ਫੱਕਰ ਫਕੀਰ ਅਸਲ ਹੋਊਗਾ ਨਾ, ਉਹ ਛੇਤੀ ਕਿਤੇ ਆਪਾਂ ਨੂੰ ਹਾਂ ਨਹੀਂ ਕਰੂਗਾ ਤੁਹਾਨੂੰ ਆਪਦਾ ਚੇਲਾ ਬਣਾਉਣ ਵਾਸਤੇ ਜਾਂ ਚੇਲੀ ਬਣਾਉਣ ਵਾਸਤੇ। ਸਭ ਤੋਂ ਪਹਿਲੀ ਨਿਸ਼ਾਨੀ ਇਹ ਹੁੰਦੀ ਹੈ, ਉਹ ਤੁਹਾਨੂੰ ਕੁਛ ਸਮਾਂ ਵੇਖੂਗਾ ਅਤੇ ਤੁਹਾਡਾ ਆਉਣ ਜਾਣ ਦਾ ਰਸਤਾ ਵੇਖੂਗਾ, ਤੁਹਾਡੇ 'ਚ ਕੁਛ ਗੱਲਾਂ ਨੋਟ ਕਰੂਗਾ, ਜੇ ਉਹਨੂੰ ਚੰਗੀਆਂ ਲੱਗੀਆਂ ਤਾਂ ਉਹ ਹਾਂ ਕਰ ਦੂਗਾ ਅਤੇ ਉਹ ਬਾਹਲਾ ਸਮਾਂ ਤੁਹਾਡਾ ਖਰਾਬ ਵੀ ਨਹੀਂ ਕਰਦਾ, ਨਹੀਂ ਤਾਂ ਜਵਾਬ ਵੀ ਦੇ ਦੂਗਾ। ਦੂਜੀ ਜਿਹੜੀ ਗੱਲ ਹੁੰਦੀ ਹੈ ਉਹ ਇਹ ਹੁੰਦੀ ਹੈ ਵੀ ਉਹ ਕੋਈ ਫੱਕਰ ਫਕੀਰ ਕੋਈ ਤੁਹਾਡੇ ਤੱਕ ਕੋਈ ਡਿਮਾਂਡ ਮੰਗ ਨਹੀਂ ਰੱਖੂਗਾ ਵੀ ਮੈਂ ਇੰਨੇ ਪੈਸੇ ਲਊਂਗਾ ਜਾਂ ਮੈਂ ਆਹ ਚੀਜ਼ ਲਊਂਗਾ। ਕਿ ਮੈਂ ਉਹ ਬਾਬੇ ਵੀ ਵੇਖੇ ਹੈ ਜਿਹੜੇ ਕਹਿ ਦਿੰਦੇ ਆ ਵੀ ਜੇ ਪੰਜਾਹ ਪਰਸੈਂਟ ਚੇਲਾ ਬਣਨਾ ਤਾਂ ਇੰਨੇ ਪੈਸੇ ਹੈ, ਜੇ ਸੌ ਪਰਸੈਂਟ ਬਣਨਾ ਤਾਂ ਇੰਨੇ ਪੈਸੇ ਹੈ, ਜੇ ਗੱਦੀ ਪੂਰੀ ਪੱਕੀ ਚਲਾਉਣੀ ਹੈ ਤਾਂ ਆਹ ਚੀਜ਼ ਮੈਂ ਲਊਂਗਾ, ਜੇ ਘੱਟ ਘੱਟ ਕਰਨਾ ਤਾਂ ਮੈਂ ਆਹ ਚੀਜ਼ ਲਊਂਗਾ। ਮੈਂ ਉਹ ਸਮੇਂ ਤੋਂ ਵੀ ਗੁਜ਼ਰਿਆ ਹੋਇਆ, ਮੈਂ ਕੋਈ ਖਾਲੀ ਗੱਲਾਂ ਨਹੀਂ ਕਰਦਾ ਹੁੰਦਾ ਕਦੇ, ਜੋ ਮੇਰੇ ਨਾਲ ਬੀਤੀਆਂ ਮੈਂ ਉਹੀ ਦੱਸਦਾ। ਪਰ ਤੁਹਾਨੂੰ ਮੈਂ ਦੱਸ ਦਿਆਂ ਵੀ ਜੋ ਪੱਕਾ ਗੁਰੂ ਜਾਂ ਪੂਰਾ ਗੁਰੂ ਹੋਊਗਾ, ਉਹ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਤੋਂ ਲਾਲਚ ਨਹੀਂ ਕਰੂਗਾ। ਪਹਿਲੀ ਗੱਲ ਤਾਂ ਤੁਹਾਡੇ ਘਰ ਦੀ ਉਹ ਗਰੀਬੀ ਅਮੀਰੀ ਵੇਖੂਗਾ, ਹਾਲਾਤ ਵੇਖੂਗਾ, ਫਿਰ ਕੋਈ ਤੁਹਾਡਾ ਆਉਣ ਜਾਣ ਦਾ ਰਸਤਾ, ਤੁਹਾਡੇ ਵਿੱਚ ਕੁਛ ਗੱਲਾਂ ਵੇਖ ਕੇ ਫਿਰ ਤੁਹਾਨੂੰ ਉਹ ਕੁਛ ਨਾ ਕੁਛ ਤੁਹਾਡੀ ਝੋਲੀ ਪਾਊਗਾ, ਇਹ ਨਹੀਂ ਪਾਉਂਦਾ ਗਾ। ਅਤੇ ਹੁੰਦਾ ਕੁਛ ਲੈਣ ਦੇਣ ਗੁਰੂ ਚੇਲੇ ਦੇ ਵਿਚਾਲੇ, ਕੁਛ ਨੇਮ ਰਸਮਾਂ ਜੋ ਗੁਰੂ ਆਪਦੇ ਚੇਲੇ ਨਾਲ ਕਰਦਾ ਅਤੇ ਚੇਲਾ ਆਪਦੇ ਗੁਰੂ ਨਾਲ ਕਰਦਾ। ਕੋਈ ਚੀਜ਼ਾਂ ਦੇ ਨੇਮ ਵੀ ਹੁੰਦੇ ਆ, ਲੈਣ ਦੇਣ ਕੁਛ ਗੱਲਾਂ ਦਾ ਹੁੰਦਾ ਵੀ ਹੈ। ਅਤੇ ਕੋਈ ਗੁਰੂ ਬਣਾਊਗਾ ਜਾਂ ਚੇਲਾ ਬਣਾਊਗਾ, ਉਹ ਘਰੋਂ ਸੁੱਕਾ ਵੀ ਨਹੀਂ ਜਾਂਦਾ। ਪਰ ਇਹ ਗੱਲ ਵੀ ਨਹੀਂ ਵੀ ਤੁਹਾਡੇ ਘਰੇ ਖਾਣ ਨੂੰ ਦਾਣੇ ਵੀ ਹੈ ਨਹੀਂ ਅਤੇ ਕੋਈ ਗੁਰੂ ਕਹਿ ਦੇ ਵੀ ਚੇਲਾ ਬਣਾਊਂਗਾ ਅਤੇ ਮੈਂ ਬਾਈ ਲੱਖ ਰੁਪਏ ਤੇਰਾ ਖਰਚਾ ਕਰਾ ਦੂੰਗਾ, ਇਹ ਗੱਲਾਂ ਵੀ ਨਹੀਂ ਹੁੰਦੀਆਂ। ਸਭ ਕੁਛ ਹੁੰਦਾ ਪਰ ਇੰਨਾ ਵੀ ਨਹੀਂ ਹੁੰਦਾ। ਸੋ ਕਹਿਣ ਦਾ ਮਤਲਬ ਵੀ ਤੁਹਾਡੇ ਤੱਕ ਕੋਈ ਗੁਰੂ ਨੂੰ ਤੁਹਾਡੇ ਤੱਕ ਕੋਈ ਲਾਲਚ ਨਹੀਂ ਹੋਊਗਾ, ਕੋਈ ਪੈਸੇ ਦਾ, ਕੋਈ ਸੋਨੇ ਚਾਂਦੀ ਦਾ, ਕੋਈ ਗੱਡੀਆਂ ਕਾਰਾਂ ਦਾ। ਉਹ ਆਪਦੇ ਚੇਲੇ ਨੂੰ ਪਹਿਲਾਂ ਪੂਰਾ ਕਰੂਗਾ, ਫਿਰ ਉਹ ਤੋਂ ਕੁਛ ਲਊਗਾ ਜੋ ਪੂਰਾ ਹੋਊਗਾ। ਤੀਜੀ ਜਿਹੜੀ ਗੱਲ ਹੁੰਦੀ ਆ ਉਹ ਇਹ ਹੁੰਦੀ ਹੈ ਜੀ, ਗੁਰੂ ਕਦੇ ਆਪਦੇ ਚੇਲੇ 'ਚ ਭੇਦਭਾਵ ਨਹੀਂ ਕਰੂਗਾ ਵੀ ਮੇਰਾ ਫਲਾਨਾ ਚੇਲਾ ਜਿਹੜਾ ਉਹ ਬਾਹਲਾ ਚੰਗਾ ਹੈ, ਜਿਹੜਾ ਉਹ ਚੇਲਾ ਉਹ ਘਟੀਆ ਹੈ। ਕੁਛ ਗੱਲਾਂ ਚੇਲੇ 'ਚ ਵੀ ਹੋਣੀਆਂ ਚਾਹੀਦੀਆਂ, ਆਪਦੇ ਗੁਰੂ ਦੇ ਪ੍ਰਤੀ ਸ਼ਰਧਾ ਹੋਣੀ ਚਾਹੀਦੀ ਹੈ, ਵਿਸ਼ਵਾਸ ਹੋਣਾ ਚਾਹੀਦਾ, ਗੁਰੂ ਦੀ ਇੱਜ਼ਤ ਹੋਣੀ ਚਾਹੀਦੀ ਹੈ ਦਿਲ 'ਚ, ਅਤੇ ਗੁਰੂ ਦੇ ਜੋ ਦਿੱਤੇ ਰਸਤੇ ਉੱਤੇ ਚੱਲਣ ਦਾ ਤਰੀਕਾ ਹੋਣਾ ਚਾਹੀਦਾ ਅਤੇ ਚੇਲਾ ਉਹਨਾਂ ਤਰੀ ਰਸਤਿਆਂ 'ਤੇ ਪੂਰਾ ਚੱਲੇ। ਇਹ ਗੁਣ ਵੀ ਚੇਲੇ 'ਚ ਹੋਣੇ ਚਾਹੀਦੇ ਆ, ਨਿਰਾ ਕੋਈ ਗੁਰੂ ਵੀ ਨਹੀਂ ਮਾੜਾ ਹੁੰਦਾ। ਅਤੇ ਪਰ ਭੇਦਭਾਵ ਨਹੀਂ ਹੋਊਗਾ। ਜੇ ਉਹਨੂੰ ਕੋਈ ਤੁਹਾਡੇ 'ਚ ਕੋਈ ਗੱਲ ਨਹੀਂ ਚੰਗੀ ਲੱਗੂਗੀ ਨਾ, ਤੇ ਉਹ ਤੁਹਾਨੂੰ ਲੜ ਸਕਦਾ। ਇੱਕ ਟਾਈਮ ਇੰਨਾ ਗੁੱਸੇ ਹੋ ਜਾਂਦਾ ਵੀ ਕੋਈ ਗੁਰੂ ਚੇਲੇ ਨੂੰ ਕਹਿ ਦਿੰਦਾ ਜਾ ਭੱਜ ਜਾ, ਮੈਂ ਤੇਥੋਂ ਕੀ ਲੈਣਾ। ਪਰ ਭੇਦਭਾਵ ਨਹੀਂ ਹੋਊਗਾ। ਤੁਹਾਨੂੰ ਕੌੜਾ ਬੋਲ ਸਕਦਾ, ਤੁਹਾਡੇ ਨਾਲ ਗੁੱਸੇ ਹੋ ਸਕਦਾ, ਨਾਰਾਜ਼ ਹੋ ਸਕਦਾ, ਤੁਹਾਨੂੰ ਬੁਲਾਉਣਾ ਛੱਡ ਸਕਦਾ, ਪਰ ਭੇਦਭਾਵ ਨਹੀਂ ਕਰੂਗਾ ਵੀ ਉਹ ਚੰਗਾ ਤੇ ਉਹ ਮਾੜਾ, ਇੱਕ ਦਾ ਬਾਹਲਾ ਕਰੂਗਾ, ਇੱਕ ਦਾ ਥੋੜ੍ਹਾ ਕਰੂਗਾ, ਇੱਕ ਨੂੰ ਸਾਰਾ ਕੁਛ ਹੀ ਦੱਸ ਦੂਗਾ, ਇੱਕ ਨੂੰ ਕੁਛ ਨਹੀਂ ਦੱਸਦਾ। ਚੌਥੀ ਜਿਹੜੀ ਗੱਲ ਹੁੰਦੀ ਹੈ, ਪੂਰਾ ਗੁਰੂ ਕਦੇ ਚੇਲੇ ਨੂੰ ਕਿਸੇ ਤਰ੍ਹਾਂ ਦਾ ਝੂਠ ਨਹੀਂ ਬੋਲਦਾ। ਉਹ ਝੂਠ ਕਈ ਤਰੀਕਿਆਂ ਦਾ ਹੁੰਦਾ। ਆਪਦੇ ਬਾਰੇ ਕੋਈ ਚੇਲੇ ਦੇ ਕੋਈ ਗੱਦੀ ਦੇ ਜੋ ਗੱਦੀ ਦੀ ਕੋਈ ਕੁੰਡੀ ਹੁੰਦੀ ਹੈ ਜਾਂ ਗੱਦੀ ਦਾ ਕੋਈ ਦੇਵੀ ਦੇਵਤਾ ਮੇਨ ਛਾਪ ਲਿਆ ਹੁੰਦਾ ਵੀ ਬਾਬੇ ਕਈ ਦੱਸ ਦਿੰਦੇ, ਕਈ ਨਹੀਂ ਦੱਸਦੇ। ਉਹ ਕਦੇ ਇਹੋ ਜਿਹੀ ਗੱਲ ਨਹੀਂ ਕਰੂਗਾ। ਉਹ ਕੁੰਡੀ ਹੋਊਗੀ ਜਿਹੜੀ ਤੁਹਾਡੀ, ਉਹ ਕੱਢੂਗਾ ਤਾਂ ਤੁਹਾਡੀ ਕੋਈ ਮਹੀਨੇ ਖੰਡ 'ਚ ਹੀ ਕੱਢ ਦੂਗਾ, ਨਹੀਂ ਕੱਢੂਗਾ ਤਾਂ ਉਹ ਪੰਜ ਸਾਲਾਂ 'ਚ ਵੀ ਨਹੀਂ ਕੱਢੂਗਾ।
ਤੇ ਇਹ ਨਹੀਂ ਹੋਊਗਾ ਵੀ ਅੱਜ ਮੈਂ ਮੇਰੇ ਚੇਲੇ ਦੀ ਪਿੱਠ ਤਕਾ ਲਾਂ, ਅੱਜ ਚੇਲਾ ਮੇਰੀ ਪਿੱਠ ਤੇ ਹੈ ਨਹੀਂ ਗਾ ਜਾਂ ਮੂੰਹ ਤੇ ਹੈ ਨਹੀਂ ਤੇ ਮੈਂ ਇਹਦੀ ਪਿੱਠ ਪਿੱਛੇ ਦੀ ਕੋਈ ਚੁਗਲੀ ਨਿੰਦਾ ਕਰਾਂ। ਇਹ ਗੱਲਾਂ ਵੀ ਅਸਲ ਗੁਰੂ 'ਚ ਨਹੀਂ ਹੋਣਗੀਆਂ ਤੇ ਇਹ ਗੱਲ ਅਸਲ ਚੇਲੇ 'ਚ ਵੀ ਨਹੀਂ ਹੁੰਦੀ। ਜੋ ਜੇ ਚੇਲਾ ਗੁਰੂ ਦੀ ਨਿੰਦਿਆ ਕਰੇ ਤਾਂ ਫਿਰ ਚੇਲੇ ਦੇ ਕੋਲੇ ਵੀ ਕੁਛ ਨਹੀਂ ਰਹਿੰਦਾ ਗਾ। ਸੋ ਤਿੰਨ ਚਾਰ ਗੱਲਾਂ ਮੈਂ ਤੁਹਾਨੂੰ ਜਿਹੜੀਆਂ ਇਹ ਦੱਸਤੀਆਂ, ਤੇ ਜੋ ਇੱਕ ਗੁਰੂ ਦੀ ਹੁੰਦੀ ਹੈ ਨਿਸ਼ਾਨੀ ਪੱਕੇ ਗੁਰੂ ਦੀ, ਉਹ ਤੁਹਾਨੂੰ ਪਹਿਲਾਂ ਦੁਨੀਆ ਦੇ ਵਿੱਚ ਆਪਦਾ ਨਾਮ ਕਮਾਉਣ ਦੇ ਲਾਇਕ ਬਣਾਊਗਾ, ਤੁਹਾਡੇ 'ਚ ਕੋਈ ਕਮੀ ਹੈ ਉਹ ਪੂਰੀ ਕਰੂਗਾ, ਫਿਰ ਤੁਹਾਡੇ ਕੋਈ ਉਹ ਸਿਰ 'ਤੇ ਹੱਥ ਧਰੂਗਾ। ਪਹਿਲਾਂ ਯਾਨੀ ਕਿ ਤੁਹਾਨੂੰ ਦੇਊਗਾ, ਫਿਰ ਤੁਹਾਥੋਂ ਕੁਛ ਲਊਗਾ। ਸੋ ਵੀਰ, ਅੱਜ ਦਾ ਟਾਈਮ ਪਤਾ ਕੀ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਦੁਖੀ ਬੰਦੇ ਨੂੰ ਐਂ ਹੁੰਦਾ ਵੀ ਮੈਨੂੰ ਇੱਥੋਂ ਵੀ ਰਸਤਾ ਮਿਲ ਜੇ, ਇੱਥੋਂ ਵੀ ਮਿਲ ਜੇ। ਤੇ ਕੁਛ ਕੁ ਬੰਦੇ ਹੈ ਜਿਹੜੇ ਅੱਜ ਦੇ ਸਮੇਂ ਜਿਨ੍ਹਾਂ ਕੋਲੇ ਗੱਲਬਾਤ ਵੀ ਹੈ, ਗਿਆਨ ਵੀ ਹੈ, ਪੂਰੇ ਵੀ ਹੈ, ਤੇ ਕਈ ਇਹੋ ਜਿਹੇ ਵੀ ਹੈ ਵੀ ਠੀਕ ਆ, ਆਪਣੀ ਤੀਹ ਸਕਿੰਟਾਂ ਦੀ ਇੰਸਟਾਗ੍ਰਾਮ 'ਤੇ ਰੀਲ ਪਾਤੀ, YouTube 'ਤੇ ਵੀਡੀਓ ਪਾਤੀ, ਕੱਟ ਕੇ ਜੇ ਆਪਦੇ ਥੱਲੇ ਨੰਬਰ ਪਾਤੇ। ਕੁਛ ਕੁ ਬੰਦੇ ਇਹੋ ਜਿਹੇ ਵੀ ਹੈ ਜਿਨ੍ਹਾਂ ਦੇ ਨੰਬਰ ਸਹੀ ਬੰਦਿਆਂ ਦੇ ਵੀ ਪਏ ਆ, ਜੋ ਲੋਕਾਂ ਦਾ ਭਲਾ ਵੀ ਕਰੀ ਜਾਂਦੇ ਆ। ਤੇ ਨੱਬੇ ਪਰਸੈਂਟ ਬੰਦੇ ਇਹੋ ਜਿਹੇ ਹੈ ਜਿਨ੍ਹਾਂ ਦਾ ਨੰਬਰ ਦੇਣ ਦਾ ਮਤਲਬ ਸਿਰਫ ਕਮਾਈ ਹੈ ਜਾਂ ਆਪਦੇ ਕੋਲੇ ਇਕੱਠ ਕਰਨਾ। ਉਹਨਾਂ ਨੂੰ ਤੁਹਾਡੇ ਤੋਂ ਕੋਈ ਮਤਲਬ ਨਹੀਂ ਗਾ। ਤੁਸੀਂ ਭੁੱਖੇ ਹੋ ਜਾਂ ਰੱਜੇ ਹੋ, ਤੁਸੀਂ ਗਰੀਬ ਹੋ ਜਾਂ ਅਮੀਰ ਹੋ, ਤੁਹਾਨੂੰ ਤੁਹਾਡੇ ਤੇ ਉਹਨਾਂ ਨੂੰ ਕੋਈ ਮਤਲਬ ਨਹੀਂ ਗਾ। ਤੇ ਵੈਸੇ ਤਾਂ ਆਪੋ ਆਪ ਦੀ ਸੋਚ ਹੈ ਇਸ ਕੰਮ ਦੇ ਵਿੱਚ, ਪਰ ਮੈਂ ਕਹਿੰਦਾ ਵੀ ਜੇ ਕੋਈ ਵੀਰ ਗੱਦੀ ਦੇ ਵਿੱਚ ਕਾਮਯਾਬ ਹੁੰਦਾ ਜਾਂ ਜਿਹਦਾ ਕੋਈ ਬਾਬੇ ਨੇ ਵਧੀਆ ਬਾਂਹ ਫੜੀ ਹੈ, ਤਾਂ ਇਸ ਕੰਮ ਦੇ ਵਿੱਚ ਵੀਰ ਕੋਈ ਗਰੀਬ ਅਮੀਰ ਦੀ, ਛੋਟੇ ਵੱਡੇ ਦੀ ਸਥਿਤੀ ਜ਼ਰੂਰ ਵੇਖਣੀ ਚਾਹੀਦੀ ਹੈ। ਜਿਵੇਂ ਇਲਾਜ ਦਾ ਬਾਬਿਆਂ ਨੇ ਵੀਹ ਵੀਹ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਰੁਪਇਆ ਫੀਸ ਰੱਖੀ ਹੋਈ ਹੈ, ਠੀਕ ਹੈ। ਤੇ ਜੇ ਕਿਸੇ ਦੇ ਅੱਜ ਕੋਈ ਦੁੱਖ ਹੈ, ਕੋਈ ਤਕਲੀਫ ਹੈ, ਜਿਹੜਾ ਤੁਹਾਡੇ ਤੱਕ ਕਿਰਾਇਆ ਭਾੜਾ ਵੀ ਮੰਗ ਕੇ ਆਇਆ ਵਿਚਾਰਾ, ਕੀ ਪਤਾ ਉਹਨੇ ਰੋਟੀ ਖਾਧੀ ਹੈ ਕਿ ਨਹੀਂ ਆਪਦੀ ਗਰੀਬੀ ਕਰਕੇ, ਦੁੱਖ ਕਰਕੇ, ਤੇ ਆਪਾਂ ਉਹੋ ਜਿਹੇ ਬੰਦੇ ਤੋਂ ਕੋਈ ਪੈਸੇ ਮੰਗ ਕੇ ਖੜ੍ਹ ਜਾਂਦੇ ਹਾਂ, ਤਾਂ ਉੱਥੇ ਫਿਰ ਜੋ ਆਪਣੀ ਕੋਈ ਕੀਤੀ ਕਮਾਈ ਹੈ ਜਾਂ ਆਪਣੇ ਕੋਈ ਫੱਕਰ ਫਕੀਰ ਹੈ, ਇਹ ਵੀ ਆਪਣੇ ਤੋਂ ਨਾਰਾਜ਼ ਹੁੰਦੇ ਆ। ਵੈਸੇ ਤਾਂ ਕੋਈ ਆਪਦੀ ਮਰਜ਼ੀ ਹੈ ਵੀ ਕੋਈ ਜਿੰਨੇ ਲਵੇ ਲਵੇ, ਅਸੀਂ ਕਿਸੇ ਨੂੰ ਰੋਕਦੇ ਨਹੀਂ ਗੇ, ਪਰ ਮੇਰੀ ਸੋਚ ਦੇ ਮੁਤਾਬਕ ਮੈਂ ਤੁਹਾਨੂੰ ਗੱਲ ਦੱਸ ਰਿਹਾ ਜੋ, ਕਿਉਂਕਿ ਮੇਰੇ ਜਿੰਨੇ ਕੁ ਇਲਾਜ ਕੀਤੇ ਹੈ ਜਾਂ ਜਿੰਨੇ ਕੁ ਮੈਂ ਕੰਮ ਕੀਤੇ ਹੈ, ਮੇਰੇ ਵੱਡੇ ਵੱਡੇ ਕੋਈ ਵੀਹ ਪੰਜਾਹ ਕੰਮ ਇਹੋ ਜਿਹੇ ਜਿਹੜੇ ਉਂਗਲਾਂ 'ਤੇ ਯਾਦ ਹੈ। ਮੇਰੇ ਉਹੋ ਜਿਹੇ ਬੰਦੇ ਵੀ ਮੇਰੇ ਨਾਲ ਜੁੜੇ ਆ ਜਿੰਨ ਜਿਹੜੇ ਬਾਬਿਆਂ ਨੂੰ ਆਪਦਾ ਸਿਉਣਾ, ਕੋਈ ਸਾਜਨ, ਸਾਜਨ ਦੇ ਕਾਗਜ਼ ਜਿਵੇਂ ਕਹਿ ਦਿੰਦੇ ਆ, ਕੋਈ ਮਕਾਨ ਦੇ ਕਾਗਜ਼ ਜਿਹੜੇ ਗਹਿਣੇ ਰੱਖ ਰੱਖ ਕੇ ਅਤੇ ਬਾਬਿਆਂ ਨੂੰ ਪੈਸੇ ਦੇ ਤੇ ਅਤੇ ਉਹਨਾਂ ਦੇ ਸੁਆਹ ਜਿੰਨਾ ਵੀ ਫਾਇਦਾ ਨਹੀਂ ਹੋਇਆ। ਆਪਣਾ ਤਾਂ ਵੀਰੇ ਇੱਕੋ ਹੀ ਅਸੂਲ ਰਿਹਾ ਅਤੇ ਇੱਕੋ ਹੀ ਰਹੂਗਾ। ਮੂੰਹੋਂ ਨਾ ਹੀ ਤਾਂ ਕਿਸੇ ਕਿਸੇ ਤੋਂ ਸਾਰੀ ਜ਼ਿੰਦਗੀ ਮੰਗਿਆ ਅਤੇ ਨਾ ਹੀ ਸਾਰੀ ਜ਼ਿੰਦਗੀ ਮੰਗਣਾ। ਜੇ ਮੇਰੇ ਫੱਕਰ ਫਕੀਰਾਂ ਨੇ, ਇਹ ਗੱਲ ਤੁਹਾਡੇ 'ਤੇ ਵੀ ਢੁਕਦੀ ਹੈ, ਜੇ ਫੱਕਰ ਫਕੀਰਾਂ ਨੇ ਆਪਾਂ ਨੂੰ ਕੋਈ ਬਾਦਸ਼ਾਹੀ ਦੇਣੀ ਹੋਈ ਤਾਂ ਇਹਨਾਂ ਨੇ ਕਿਸੇ ਦੇ ਵਿੱਚ ਦੀ ਦੇ ਦੇਣੀ ਹੈ, ਅਤੇ ਜੇ ਇਹਨਾਂ ਦੀ ਨਿਗਾਹ ਨਾ ਹੋਈ ਤਾਂ ਆਪਾਂ ਭਾਵੇਂ ਲੋਕਾਂ ਤੋਂ ਲੱਖ ਲੱਖ ਰੁਪਈਆ ਲਈ ਜਾਈਏ ਰੱਖ ਰੱਖ ਕੇ, ਇਹ ਆਪਾਂ ਨੂੰ ਇੱਕ ਝਟਕੇ 'ਚ ਮੰਗਣ ਵਾਲੇ ਕਰ ਦੇਣਗੇ। ਇਹ ਵੀ ਗੱਲ ਨਹੀਂ ਵੀ ਅਗਲੇ ਤੋਂ ਕੁਛ ਲਓ ਨਾ, ਅਗਲੇ ਦਾ ਭਲਾ ਹੋ ਗਿਆ, ਆਪਦੀ ਕੋਈ ਕੜਾਹੀ ਪੂਜਾ ਲੈ ਲਓ। ਪਰ ਇਹ ਵੀ ਗੱਲ ਨਹੀਂ ਵੀ ਅਗਲੇ ਦੀ ਜੇਬ 'ਚੋਂ ਵੀਹ ਦਾ ਨੋਟ ਮਸਾਂ ਨਿਕਲਦਾ ਅਤੇ ਆਪਾਂ ਜੇ ਵੀਹ ਹਜ਼ਾਰ ਮੰਗ ਲਿਆ ਤਾਂ ਕਿਵੇਂ ਪਾਰ ਪਊਗੀ। ਬਾਕੀ ਆਪੋ ਆਪਣੀ ਮਰਜ਼ੀ ਹੈ, ਜੋ ਜਿਵੇਂ ਕਰਦਾ ਕਰੇ, ਅਤੇ ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਕਿਉਂਕਿ ਉਹ ਮਾਲਕ ਬੈਠਾ, ਉਹ ਪਰਵਰਦਗਾਰ ਬੈਠਾ, ਫੱਕਰ ਫਕੀਰ ਬੈਠੇ ਆ। ਜਿਵੇਂ ਜੀ ਕਿਸੇ ਦਾ ਜੀਅ ਕਰਦਾ ਕਰੇ, ਅਸੀਂ ਕਿਸੇ ਨੂੰ ਰੋਕਦੇ ਨਹੀਂ। ਪਰ ਮੈਂ ਮੇਰੀ ਜਿਹੜੀ ਮੇਰੀ ਸੋਚ ਹੈ ਉਸ ਮੁਤਾਬਿਕ ਤੁਹਾਨੂੰ ਕੋਈ ਗੱਲ ਦੱਸ ਰਿਹਾ। ਸੋ ਇੰਨੀ ਕੁ ਸੀ ਅੱਜ ਦੀ ਜਾਣਕਾਰੀ। ਕੁਛ ਵੀਰਾਂ ਦੇ ਕਮੈਂਟ ਸੀਗੇ ਵੀ ਬਾਬਾ ਜੀ ਤੁਹਾਡਾ ਨੰਬਰ ਦਿਓ। ਤਾਂ ਵੀਰ ਕੋਈ ਛੋਟੀ ਮੋਟੀ ਕੋਈ ਗੱਲ ਹੁੰਦੀ ਹੈ ਜਾਂ ਦਿੱਕਤ ਹੁੰਦੀ ਹੈ, ਉਹਦਾ ਕਮੈਂਟ ਦੇ ਵਿੱਚ ਮੈਨੂੰ ਦੱਸ ਦਿਆ ਕਰੋ, ਮੈਂ ਉਹਤੇ ਵੀਡੀਓ ਬਣਾ ਕੇ ਪਾ ਦਿਆ ਕਰੂੰਗਾ। ਮੈਂ ਮੇਰੇ ਨੰਬਰ ਇਹ ਵੀ ਨਹੀਂ ਵੀ ਤੁਹਾਡੇ ਸਾਹਮਣੇ ਸ਼ੇਅਰ ਨਹੀਂ ਕਰਨੇ, ਕਰ ਦੂੰਗਾ, ਪਰ ਹਜੇ ਕੁਛ ਸਮਾਂ ਰੁਕ ਕੇ, ਕੁਛ ਸਮੇਂ ਬਾਅਦ ਮੈਂ ਮੇਰੇ ਨੰਬਰ ਵੀ ਪਾਊਂਗਾ। ਕੋਈ ਇਹ ਨਹੀਂ ਵੀ ਮੈਂ ਨੰਬਰ ਪਾਊਂਗਾ ਅਤੇ ਮੈਂ ਤੁਹਾਡੇ ਤੇ ਨਾਲ ਗੱਲ ਕਰਕੇ ਕੋਈ ਤੁਹਾਡੇ ਨਾਲ ਕੋਈ ਲਾਲਚ ਕਰੂੰਗਾ ਜਾਂ ਤੁਹਾਡੇ 'ਤੇ ਕੋਈ ਡਿਮਾਂਡ ਕਰੂੰਗਾ, ਕੋਈ ਤੁਹਾਡੇ ਦੁੱਖ ਤਕਲੀਫ ਨੂੰ ਹੱਲ ਕਰਨ ਦੀ। ਨਹੀਂ, ਗੱਲ ਪਤਾ ਕੀ ਹੁੰਦੀ ਹੈ, ਕਈ ਵਾਰੀ ਵੀਡੀਓ ਦੇ ਵਿੱਚ ਅਗਲਾ ਵੇਖੀ ਜਾਂਦਾ ਵੀ ਬਾਬੇ ਨੇ ਫਲਾਨੀ ਗੱਲ ਦਾ ਫਲਾਨਾ ਹੱਲ ਦੱਸਿਆ, ਉਹਦੇ ਵਿੱਚ ਕੁਝ ਗੱਲਾਂ ਅਧੂਰੀਆਂ ਵੀ ਰਹਿ ਜਾਂਦੀਆਂ, ਅਗਲੇ ਨੂੰ ਪੁੱਛਣੀਆਂ ਵੀ ਪੈ ਜਾਂਦੀਆਂ। ਤਾਂ ਮੈਂ ਨੰਬਰ ਸ਼ੇਅਰ ਕਰੂੰਗਾ, ਇੱਕ ਸਿਰਫ ਨੰਬਰ, ਕੋਈ ਪਰਸਨਲ ਨੰਬਰ ਲੈ ਕੇ ਵੀਰ, ਜਿਹਦੇ ਵਿੱਚ ਮੈਂ ਮੇਰੇ ਯੂਟਿਊਬਰ 'ਤੇ ਮੇਰੇ ਜਿੰਨੇ ਵੀ ਫਰੈਂਡ ਹੈ ਜਾਂ ਜਿੰਨੇ ਵੀ ਬਾਬੇ ਦੇ ਸੇਵਾਦਾਰ ਮੇਰੇ ਨਾਲ ਜੁੜੇ ਹੈ, ਅਤੇ ਸਿਰਫ ਮੇਰੀ ਉਹਨਾਂ ਨਾਲ ਗੱਲ ਹੋ ਸਕੇ, ਕਿਉਂਕਿ ਹੁਣ ਮੇਰਾ ਜਿਹੜਾ ਨੰਬਰ ਚੱਲਦਾ ਉਹ ਮੇਰਾ ਹਰੇਕ ਥਾਂ ਉਹੀ ਨੰਬਰ ਹੈ। ਅਤੇ ਮੇਰੇ ਕੋਲੇ ਆਪਦੇ ਜੋ ਕੋਈ ਘਰ ਗ੍ਰਸਤੀ ਦੇ ਜਾਣਕਾਰੀ ਵਾਲੇ ਬੰਦੇ ਆ, ਉਹ ਵੀ ਉਹ 'ਤੇ ਫੋਨ ਕਰਨਗੇ, ਕੰਮ ਵਾਲੇ ਵੀ ਕੋਈ ਉਹ 'ਤੇ ਫੋਨ ਕਰਨਗੇ, ਅਤੇ ਫਿਰ ਜੇ ਕਿਸੇ ਨੇ ਕੋਈ ਆਪਦੀ ਮੁਸੀਬਤ ਦਾ ਹੱਲ ਪੁੱਛਣਾ ਫਿਰ ਉਹ ਵੀ ਫੋਨ ਕਰਨਗੇ।
ਇਸ ਕਰਕੇ ਮੈਂ ਇੱਕ ਦੋ ਵੀਡੀਓ ਤੋਂ ਬਾਅਦ ਮੈਂ ਆਪਦਾ ਨੰਬਰ ਪਾਊਂਗਾ, ਪਰਸਨਲ ਨੰਬਰ ਲੈ ਕੇ ਤੁਹਾਡੇ ਸਾਹਮਣੇ ਸ਼ੇਅਰ ਕਰੂੰਗਾ। ਸੋ ਅੱਜ ਦੀ ਸੀ ਇਹ ਇੰਨੀ ਕੁ ਜਾਣਕਾਰੀ, ਅਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਹੁਤ ਜ਼ਿਆਦਾ ਤੁਹਾਡਾ ਸਾਨੂੰ ਪਿਆਰ ਮਿਲਿਆ, ਬਹੁਤ ਜ਼ਿਆਦਾ, ਇੱਦਾਂ ਹੀ ਪਿਆਰ ਬਣਾਈ ਰੱਖਿਓ ਅਤੇ ਮੈਂ ਇੱਦਾਂ ਹੀ ਤੁਹਾਡੇ ਸਾਹਮਣੇ ਨਿੱਕੀਆਂ ਨਿੱਕੀਆਂ ਜਾਣਕਾਰੀਆਂ ਲੈ ਕੇ ਆਉਂਦਾ ਰਹੂੰਗਾ। ਕਿਉਂਕਿ ਮੇਰਾ ਮਕਸਦ ਹੈ ਵੀਰ, ਜਿਵੇਂ ਮੈਂ ਦੁੱਖ ਵੇਖੇ ਹੈ ਨਾ ਬਾਬਿਆਂ ਦੇ ਮਗਰ ਪੈ ਪੈ ਕੇ, ਅਤੇ ਆਪਦਾ ਮੈਂ ਘਰ ਖਰਾਬ ਕਰ ਲਿਆ, ਇਲਮ ਖਰਾਬ ਕਰ ਲਿਆ। ਜ਼ਿਆਦਾ ਬਾਬਿਆਂ ਕੋਲੇ ਜਾਣ ਕੋਲੇ ਵੀ ਆਪਣੀ ਸੇਵਾ ਖਰਾਬ ਹੁੰਦੀ ਹੈ, ਇਲਮ ਖਰਾਬ ਹੁੰਦਾ। ਇਹਦੀ ਮੈਂ ਜਾਣਕਾਰੀ ਤੁਹਾਨੂੰ ਇੱਕ ਹੋਰ ਵੀਡੀਓ ਬਣਾ ਕੇ ਦੱਸੂਗਾ ਵੀ ਕਿਵੇਂ ਹੁੰਦੀ ਹੈ ਅਤੇ ਕਿਉਂ ਹੁੰਦੀ ਹੈ। ਅਤੇ ਇੱਕ ਛੋਟੀ ਜਿਹੀ ਗੱਲ ਹੋਰ ਦੱਸ ਦਿਆਂ, ਜੇ ਆਪਾਂ ਕਿਸੇ ਕੋਲੇ ਕੋਈ ਗੁਰੂ ਮੰਨਣ ਜਾਂਦੇ ਹਾਂ ਜਾਂ ਗੁਰੂ ਬਣਾਉਣ ਜਾਂਦੇ ਹਾਂ, ਅਤੇ ਜੇ ਆਪਣਾ ਜਾਏ ਤੋਂ ਜੇ ਆਪਣਾ ਫੱਕਰ ਫਕੀਰ ਕੋਈ ਰਾਜੀ ਹੋਣਗੇ ਨਾ ਉਸ ਬੰਦੇ 'ਤੇ, ਉਸ ਕੋਈ ਫਕੀਰ 'ਤੇ ਵੀ ਆਪਾਂ ਉਹਨੂੰ ਗੁਰੂ ਬਣਾ ਲਈਏ, ਅਤੇ ਵੀਰ ਆਪਣਾ ਭਾਵੇਂ ਆਪਾਂ ਨੂੰ ਉਹ ਬੰਦਾ ਕੁਛ ਵੀ ਨਾ ਦੱਸੇ, ਆਪਣੇ ਦਿਨ ਸਿੱਧੇ ਉਦੋਂ ਹੀ ਹੋਣ ਲੱਗ ਜਾਣਗੇ ਜਦੋਂ ਆਪਾਂ ਜਾਣਾ ਸਟਾਰਟ ਕਰ ਦਿਆਂਗੇ। ਕਿਉਂਕਿ ਕਈ ਬੰਦੇ ਇਹੋ ਜਿਹੇ ਹੈ, ਮੇਰੇ ਨਾਲ ਖੁਦ ਨਾਲ ਹੋਈਆਂ, ਕਿ ਬੰਦਾ ਕਿਸੇ ਗੱਦੀ 'ਤੇ ਤੁਰਿਆ ਜਾਂਦਾ ਅਤੇ ਉਹਦੇ ਘਰੇ ਦਿਨੋਂ ਦਿਨ ਘਾਟਾ ਪਈ ਜਾਂਦਾ, ਦਿਨੋਂ ਦਿਨ ਉਹਦਾ ਘਰ ਬੈਕ ਜਾਈ ਜਾਂਦਾ, ਨੀਵਾਂ ਜਾਈ ਜਾਂਦਾ। ਉਹ ਜਾਂਦਾ ਤਾਂ ਉੱਚੇ ਹੋਣ ਵਾਸਤੇ, ਪਰ ਉਹ ਨੀਵਾਂ ਹੁੰਦਾ ਜਾਂਦਾ। ਸੋ ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈ ਤਾਂ ਇਹਦੇ ਪਿੱਛੇ ਇੱਕ ਵਜ੍ਹਾ ਹੁੰਦੀ ਹੈ ਕਿ ਕਿਸੇ ਗੱਦੀ 'ਤੇ ਜਾ ਕੇ ਕੋਈ ਬੰਦਾ ਦਾ ਤਾਂ ਬੰਦੇ ਨੂੰ ਜੀਵਨ ਦਾਨ ਮਿਲ ਜਾਂਦਾ, ਕੋਈ ਬੰਦਾ ਮਰਨ ਦੇ ਕਿਨਾਰੇ ਪਹੁੰਚ ਜਾਂਦਾ। ਇਹਦੇ ਵਿੱਚ ਇੱਕ ਵਜ੍ਹਾ ਹੁੰਦੀ ਹੈ, ਉਹ ਮੈਂ ਤੁਹਾਨੂੰ ਇੱਕ ਅਲੱਗ ਵੀਡੀਓ ਵਿੱਚ ਦੱਸੂੰਗਾ। ਸੋ ਜੇ ਤੁਸੀਂ ਕਿਸੇ ਫੱਕਰ ਫਕੀਰ ਕੋਲ ਜਾਂਦੇ ਹੋ ਜਾਂ ਠੀਕ ਆ ਤੁਸੀਂ ਜਾ ਰਹੇ ਹੋ, ਤੁਹਾਡੇ ਘਰ 'ਚ ਫਾਇਦਾ, ਪਰਿਵਾਰ 'ਚ ਫਾਇਦਾ, ਭਾਵੇਂ ਤੁਹਾਨੂੰ ਅਗਲੇ ਨੇ ਕੁਛ ਵੀ ਨਹੀਂ ਦੱਸਿਆ, ਤਾਂ ਇਹੋ ਜਿਹੇ ਬੰਦੇ ਤੋਂ ਲੜਨਾ ਛੱਡਿਓ। ਗੁਰੂ ਚੇਲੇ ਨੂੰ ਬਹੁਤ ਪਾਸਿਓਂ ਖੜਕਾ ਕੇ ਵੇਖਦਾ ਹੁੰਦਾ। ਜਿਵੇਂ ਆਪਾਂ ਕੋਈ ਘੁਮਿਆਰ ਤੋਂ ਤੋੜਾ ਲਈਏ ਤਾਂ ਆਪਾਂ ਖੜਕਾ ਕੇ ਵੇਖਦੇ ਨਾ, ਇਹ ਪਿੱਲਾ ਤਾਂ ਨਹੀਂ, ਇਹ ਕਿਤੇ ਕੋਈ ਲੀਕ ਤਾਂ ਨਾ ਕਰ ਜੇ, ਮਾੜੀ ਮਿੱਟੀ ਦਾ ਤਾਂ ਨਹੀਂ ਗਾ। ਐਂ ਗੁਰੂ ਦਾ ਫਰਜ਼ ਹੁੰਦਾ ਚੇਲੇ 'ਤੇ ਇੱਕ, ਪਰ ਕੁਛ ਲਿਮਟ ਦਾ ਹੁੰਦਾ। ਇਹ ਨਹੀਂ ਵੀ ਚੇਲਾ ਮਰਨ ਕਿਨਾਰੇ ਪਿਆ ਤੇ ਗੁਰੂ ਆਖੇ ਮੈਂ ਜੀ ਤੇਰੇ ਪੇਪਰ ਹੀ ਲਈ ਜਾਂਦਾ। ਸੋ ਜੋ ਕੋਈ ਪੁਰਾਣੇ ਫੱਕਰ ਫਕੀਰ ਹੈ, ਜਿਨ੍ਹਾਂ ਨੂੰ ਤੀਹ ਤੀਹ ਸਾਲ ਵੀਹ ਵੀਹ ਸਾਲ ਇਸ ਕੰਮ 'ਚ ਹੋ ਗਏ, ਉਹਨਾਂ ਦੀ ਗੱਲ ਇੱਕ ਅਲੱਗ ਹੈ। ਪਰ ਜੋ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਦਾ ਐਪ ਖੋਲ੍ਹ ਲਓ, ਮੈਂ ਕਹਿੰਦਾ ਜੀ ਕਿਆ ਬਾਤ ਹੈ, ਲਾਈਨ ਹੀ ਲੱਗੀ ਪਈ ਹੈ, ਟੁੱਟਦੀ ਨਹੀਂ। ਇਹ ਸਮੇਂ ਦੀ ਭਰਮਾਰ ਦੇ ਵਿੱਚ ਜਾਂ ਇੰਨਾ ਜ਼ਿਆਦਾ ਇਸ ਚੀਜ਼ ਦਾ ਪ੍ਰਭਾਵ ਹੋ ਗਿਆ, ਮੈਂ ਤਾਂ ਇਹ ਛੋਟੀ ਜਿਹੀ ਵੀਡੀਓ ਤੁਹਾਡੇ ਰਾਹੀਂ ਬਣਾਈ ਹੈ। ਬਾਕੀ ਇਹਦਾ ਵੀ ਹੁਣ ਹੱਲ ਹੋਣ ਜਾ ਰਿਹਾ। ਕੁਛ ਸੰਸਥਾਵਾਂ ਬਣ ਗਈਆਂ, ਗਰੁੱਪ ਬਣ ਗਏ ਇਸ ਪਖੰਡਵਾਦ ਦੇ ਖਿਲਾਫ ਬਹੁਤ ਜ਼ਿਆਦਾ, ਅਤੇ ਆਪਾਂ ਵੇਖੀ ਜਾਂਦੇ ਹਾਂ ਤੀਜੇ ਕੁ ਦਿਨ ਕੋਈ ਬਾਬਾ ਮਾਫੀ ਮੰਗੀ ਜਾਂਦਾ ਹੁੰਦਾ। ਕਿਉਂ? ਕਿਉਂਕਿ ਉਹ ਆਪ ਹੀ ਨਹੀਂ ਪੂਰੇ।
ਸੋ ਇਹ ਸੀ ਵੀਰੇ ਮੇਰੀ ਅੱਜ ਦੀ ਜਾਣਕਾਰੀ। ਗੱਲਾਂ ਮੇਰੇ ਦਿਮਾਗ ਦੇ ਵਿੱਚ ਬਹੁਤ ਹੈ ਤੁਹਾਨੂੰ ਦੱਸਣ ਵਾਲੀਆਂ, ਹੌਲੀ ਹੌਲੀ ਮੈਂ ਵੀਡੀਓ ਬਣਾ ਬਣਾ ਕੇ ਦੱਸੀ ਜਾਊਂਗਾ। ਸੋ ਇੱਦਾਂ ਹੀ ਪਿਆਰ ਦੇਣਾ ਜਿੱਦਾਂ ਦਿੰਦੇ ਰਹੇ ਹੋ। ਅੱਜ ਲਈ ਸਿਰਫ ਇੰਨਾ ਹੀ। ਬਾਬਾ ਹਦਰ ਸ਼ੇਖ ਕੋਟਲੇ ਵਾਲੀ ਸਰਕਾਰ ਤੁਹਾਡਾ ਭਲਾ ਕਰੇ। ਸਾਰੀ ਸੰਗਤ ਨੂੰ ਜੈ ਪੀਰਾਂ ਦੀ, ਬੋਲ ਸੱਚੇ ਦਰਬਾਰ ਕੀ ਜੈ।